ਇਹ ਜੀ ਟੂਰਨਾਮੈਂਟ ਅਸੀਂ ਕਰਾਇਆ ਸੀਗਾ ਐਂਟੀ ਡਰੱਗ ਸਕੇਟ ਲੀਗ ਕਰਾਈ ਸੀਗੀ ਸਾਡੇ ਮਾਨਯੋਗ ਸੀਐਨ ਸਾਹਿਬ ਡੀਜੀਪੀ ਸਾਹਿਬ ਏਡੀਜੀਪੀ ਸਾਹਿਬ ਇਹਨਾਂ ਦਾ ਹੁਕਮ ਸੀਗਾ ਕਿ ਲੋਕਾਂ ਨੂੰ ਜਾਗਰੂਕ ਕਰਨ ਲਈ ਯੁਵਾ ਨੂੰ ਆਪਣੇ ਨਾਲ ਜੋੜਨ ਲਈ ਨਸ਼ੇ ਦੇ ਖਿਲਾਫ ਇਸ ਤਰੀਕੇ ਦੀ ਜੜੀ ਹੈ ਮੁਹਿੰਮ ਹਰ ਜ਼ਿਲ੍ਹੇ ਦੇ ਵਿੱਚ ਕਰਾਈ ਜਾਵੇ ਤੇ ਆਪਣੇ ਬਟਿੰਡਾ ਜ਼ਿਲ੍ਹੇ ਦੇ ਵਿੱਚ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇਹੋਜਨਾ ਕੀਤਾ ਸੀਗਾ 3 ਦਿਨ ਆਪਣੀ ਲੀਗ ਚੱਲ ਰਹੀ ਜਿਹਦੇ ਵਿੱਚ 140 ਟੀਮਾਂ ਨੇ ਅਪਲਾਈ ਕੀਤਾ ਸੀਗਾ ਉੱਚ 16 ਟੀਮਾਂ ਸਿਲੈਕਟ ਕਰਕੇ ਆਪਾਂ ਨੇ ਮੈਚੇਜ਼ ਕਰਾਏ ਹੁਣ ਫਾਈਨਲ ਹੋਣ ਜਾ ਰਿਹਾ ਹੈ ਇਦੇ ਵਿੱਚ ਜਿਹੜੀ ਟੀਮਾਂ ਹੈਗੀ ਹੈ ਉਹ ਪਿੰਡਾਂ ਤੋਂ ਵੀ ਆਈਆਂ ਸ਼ਹਿਰ ਤੋਂ ਵੀ ਆਈ ਤੇ ਖੁਸ਼ੀ ਦੀ ਗੱਲ ਹੈ ਕਿ ਦੋ ਆਪਣੀ ਟੀਮ ਹੈਗੀ ਜਿਨ੍ਹਾਂ ਨੇ ਫਾਈਨਲ ਮੈਚ ਦੇ ਵਿੱਚ ਐਂਟਰੀ ਕੀਤੀ ਹੈ ਇਸ ਤੋਂ ਇਲਾਵਾ ਜਿਨ੍ਹਾਂ ਵਿਅਕਤੀ ਨੇ ਨਸ਼ਾ ਛੱਡਿਆ ਹੈ ਉਹ ਵਿਅਕਤੀ ਵੀ ਆਏ ਉਹਨਾਂ ਨੇ ਆ ਕੇ ਇੱਥੇ ਮੈਚਾਂ ਦੇ ਵਿੱਚ ਆਪਣੀ ਗੱਲ ਦੱਸੀ ਤੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਉਸ ਤੋਂ ਇਲਾਵਾ ਜਿਹੜੇ ਡਾਕਟਰ ਸਾਹਿਬ ਹੈਗੇ ਹੋਰ ਜਿਹੜੇ ਐਕਸਪਰਟਸ ਹੈਗੇ ਉਹ ਵੀ ਆਏ ਜਿਹੜੇ ਯੂਥ ਕਲੱਬ ਦੇ ਬੱਚੇ ਹੈਗੇ ਸਕੂਲਾਂ ਦੇ ਬੱਚੇ ਹੈਗੇ ਉਹਨਾਂ ਨੇ ਆ ਕੇ ਇੱਥੇ ਪਰਫਾਰਮ ਵੀ ਕੀਤਾ ਕੁਲ ਮਿਲਾਂਕੇ ਜਿਹੜਾ ਪੁਲਿਸ ਦਾ ਇਹ ਪ੍ਰਾਜਾ ਸੀ ਕਮਿਊਨਿਟੀ ਨਾਲ ਐਂਗੇਜਮੈਂਟ ਹੋਵੇ ਉਹਨਾਂ ਨੂੰ ਜਿਹੜਾ ਆਪਣਾ ਇੱਕ ਜਿਹੜਾ ਟਰਸਟ ਹੈ ਆਪਸ ਵਿੱਚ ਦੋ ਇੱਕ ਦੂਜੇ ਨਾਲ ਕ੍ਰੀਏਟ ਹੋਵੇ ਉਹ ਚ ਮੈਨੂੰ ਲੱਗਦਾ ਆਪਾਂ ਸਫਲ ਹੋਆਵਾਂਗੇ ਤੇ ਜਿਹੜੀ ਲੜਾਈ ਹੈ ਕਿ ਡਰਗਸ ਦੇ ਖਿਲਾਫ ਇਹਨੂੰ ਆਪਾਂ ਹੋਰ ਅੱਛੇ ਤਰੀਕਿਆਂ ਨਾਲ ਅੱਗੇ ਲੈ ਕੇ ਜਾਣਾ। ਨੌਜਵਾਨ ਪੀੜੀ ਦੇ ਮਾਪਿਆਂ ਨੂੰ ਹੀ ਗੈਣਾ ਚਾਹੀਦਾ। ਲੋ ਦੇਖੋ ਮੈਂ ਉਸ ਦਿਨ ਜਦ ਜਿਸ ਦਿਨ ਇਹ ਇਨੋਗਰੇਸ਼ਨ ਕੀਤਾ ਸੀ ਇਹ ਗੱਲ ਕਹੀ ਸੀ ਕਿ ਆਪਾਂ ساری ਜ਼ਿੰਦਗੀ ਸਿਰਫ ਆਪਣੇ ਬੱਚਿਆਂ ਲਈ ਕੰਮ ਕਰਦੇ ਹਾਂ। ਆਪਣਾ ਪੇਟ ਕਾਟ ਕੇ ਤੇ ਆਪਾਂ ਆਪ ਹਰ ਬલિਦਾਣ ਕਰਕੇ ਆਪਣੇ ਬੱਚਿਆਂ ਲਈ ਉਹਨਾਂ ਦੀ ਜ਼ ਇਸ ਦੇ ਵਿੱਚ ਇਹ ਜਿਹੜੀ ਲੜਾਈ ਹੈਗੀ ਹੈ ਇਹ ਆਪਣੇ ਬੱਚਿਆਂ ਨੂੰ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਲਈ ਹੈਗੀ ਹੈ ਤੇ ਤੁਹਾਨੂੰ ਪੁਲਿਸ ਦੇ ਨਾਲ ਮੋਢੇ ਤੋਂ ਮੋਢਾ ਲਗਾ ਕੇ ਪੂਰੇ ਸਮਝਣਾ ਚਾਹੀਦਾ ਸਰ ਅੱਜ ਫਾਈਨਲ ਮੈਚ ਹੈ ਵਿਨਿੰਗ ਟੀਮ ਨੂੰ ਕੀ ਪ੍ਰਾਈਜ਼ ਰੱਖਿਆ ਗਿਆ ਵਿਨਿੰਗ ਟੀਮ ਲਈ 11000 ਰੁਪਏ ਦਾ ਕੈਸ਼ ਪ੍ਰਾਈਜ਼ ਰੱਖਿਆ ਗਿਆ ਉਸ ਤੋਂ ਇਲਾਵਾ ਜਿਹੜੇ ਮੈਨ ਆਫ ਦੀ ਸੀਰੀਜ਼ ਹੈਗੇ ਉਹਨਾਂ ਲਈ ਕੱਪਸ ਹੈਗੇ ਹਰ ਇੱਕ ਟੂਰਨਾਮੈਂਟ ਦੇ ਵਿੱਚ ਹਰ ਇੱਕ ਮੈਚ ਦੇ ਜਿਹੜੇ ਹੈਗੇ ਵਿਨਰਸ ਉਹਨਾਂ ਲਈ ਹੈਗੇ ਜਿਹੜੇ ਬੱਚਿਆਂ ਨੇ ਪਰਫਾਰਮ ਕੀਤਾ ਹੈ ਜਿਨ੍ਹਾਂ ਨੇ ਨਸ਼ਾ ਛੱਡਿਆ ਹੈ ਉਹਨਾਂ ਲਈ ਟੀ-ਸ਼ਰਟ ਹੈ ਵਗੈਰੇ ਹੈਗੀ ਹੈ ਦੇ ਸਾਰੇ ਲਈ ਨਾਮ ਰੱਖਿਆ ਗਿਆ ਸਰ ਇੱਕ ਨਾਰਾ ਦਿੱਤਾ ਗਿਆ ਪੰਜਾਬੀ ਜਾਗੋ ਨਸ਼ਾ ਤਿਆਗੋ ਕੀ ਕਹਿਣਾ ਚਾਹੁੰਦੇ ਹਾਂ ਜੀ ਇਹ ਤਾਂ ਇਹ ਨਾਰਾ ਕੀ ਹੈ ਇਹ ਤਾਂ ਦੇਖੋ ਆਪਾਂ ਨੂੰ ਦਿਨ ਰਾਤ ਇਹ ਚੀਜ਼ ਕਰਨੀ ਹੀ ਪੈਣੀ ਹੈ ਕਿਉਂਕਿ ਪੰਜਾਬੀ ਹਰ ਚੀਜ਼ ਚ ਅੱਗੇ ਹੁੰਦਾ ਦੁਨੀਆ 'ਚ ਇਹੋ ਜੀ ਕੋਈ ਚੀਜ਼ ਨਹੀਂ ਜਿਹਦੇ ਵਿੱਚ ਪੰਜਾਬੀ ਨੇ ਆਪਣਾ ਝੰਡਾ ਬੁਲੰਦ ਨਾ ਕੀਤਾ ਹੋਵੇ ਤੇ ਨਸ਼ੇ ਦੇ ਲੜਾਈ ਵਿੱਚ ਕਿਉਂ ਨਹੀਂ ਕਰ ਸਕਦੇ ਮੈਂ ਸਮਝਦਾ ਸਭ ਨਸ਼ੇ ਨੂੰ ਲੈ ਕੇ ਮੈਂ ਕੀ ਇਹ ਆਪਾਂ ਜਿਹੜੇ ਟੂਰਨਾਮੈਂਟ ਕਰ ਰਹੇ ਹਾਂ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਉਹਨਾਂ ਨੂੰ ਕੀ ਕਹਿਣਾ ਹੈ ਨਸ਼ੇ ਦਾ کاروبار ਜਿਹੜੇ ਕਰਦੇ ਹਨ ਉਹਨਾਂ ਲਈ ਤਾਂ ਸਾਡੇ ਇੱਕੀ ਮੈਸੇਜ ਹੈ ਕਿ ਅਲਟੀਮੇਟਲੀ ਅਸੀਂ ਤੁਹਾਡੇ ਤੱਕ ਪਹੁੰਚ ਹੀ ਜਾਣਾ ਹੈ ਤੁਹਾਨੂੰ ਨਾਮਜ਼ਦ ਵੀ ਕਰਨਾ ਹੈ ਤੁਹਾਡੀ ਪ੍ਰਾਪਰਟੀ ਵੀ ਇਸ ਵੀਪਾਰ ਚੱਲਦਾ ਇਹਨੂੰ ਅਸੀਂ ਨਸ਼ਨਾ ਬੂਟ ਕਰਕੇ ਸ਼ੁਰੂ ਕੀਤਾ ਜੀ ਟੂਰਨਾਮੈਂਟ ਅਸੀਂ ਕਰਾਈ ਸੀਗੀ ਐਂਟੀ ਡਰੱਗ ਸਿਕਰੀਟਲੀ ਕਰਾਈ ਸੀਗੀ ਸਾਡੇ ਮਾਨਯੋਗ ਸੀਐਨ ਸਾਹਿਬ ਬੀਜੀਪੀ ਸਾਹਿਬ ਏਡੀਜੀਪੀ ਸਾਹਿਬ ਇਹਨਾਂ ਦਾ ਹੁਕਮ ਸੀਗਾ ਕਿ ਲੋਕਾਂ ਨੂੰ ਜਾਗਰੂਕ ਕਰਨ ਲਈ ਯੁਵਾ ਨੂੰ ਆਪਣੇ ਨਾਲ ਜੋੜਨ ਲਈ ਨਸ਼ੇ ਦੇ ਖਿਲਾਫ ਇਸ ਤਰੀਕੇ ਦੀ ਜਿਹੜੀ ਹੈ ਮੁਹਿੰਮ ਹਰ ਜ਼ਿਲ੍ਹੇ ਦੇ ਵਿੱਚ ਕਰਾਈ ਜਾਵੇ ਤੇ ਆਪਣੇ ਬਟਿੰਡਾ ਇਲੇ ਦੇ ਵਿੱਚ ਸਾਡੇ ਸਾਰਿਆਂ ਦੇ ਸਹਿਯੋਗ ਨਾਲ ਇਹ ਆਯੋਜਨਾ ਕਾ ਕੀਤਾ ਸੀਗਾ 3 ਦਿਨ ਆਪਣੀ ਲੀਗ ਚੱਲੀ ਜਿਹਦੇ ਵਿੱਚ 140 ਟੀਮਾਂ ਨੇ ਅਪਲਾਈ ਕੀਤਾ ਸੀਗਾ ਉੱਚੋ 16 ਟੀਮਾਂ ਸਿਲੈਕਟ ਕਰਕੇ ਆਪਾਂ ਨੇ ਜੋ ਮੈਚੇਜ਼ ਕਰਾਏ ਹੁਣ ਫਾਈਨਲ ਹੋਣ ਜਾ ਰਿਹਾ ਹੈ ਤੇ ਇਹਦੇ ਵਿੱਚ ਜਿਹੜੀ ਟੀਮਾਂ ਹੈਗੀ ਹੈ ਉਹ ਪਿੰਡਾਂ ਤੋਂ ਵੀ ਆਈਆਂ ਸ਼ਹਿਰ ਤੋਂ ਵੀ ਆਈ ਤੇ ਖੁਸ਼ੀ ਦੀ ਗੱਲ ਹੈ ਕਿ ਦੋ ਆਪਣੀ ਟੀਮ ਹੈਗੀ ਜਿਨ੍ਹਾਂ ਨੇ ਫਾਈਨਲ ਮੈਚ ਦੇ ਵਿੱਚ ਐਂਟਰੀ ਕੀਤੀ ਹੈ ਇਸ ਤੋਂ ਇਲਾਵਾ ਜਿਨ੍ਹਾਂ ਵਿਅਕਤੀਆਂ ਨੇ ਨਸ਼ਾ ਛੱਡਿਆ ਹੈ ਉਹ ਵਿਅਕਤੀ ਵੀ ਆਏ ਉਹਨਾਂ ਨੇ ਆ ਕੇ ਇੱਥੇ ਮੈਚਾਂ ਦੇ ਵਿੱਚ ਆਪਣੀ ਗੱਲ ਦੱਸੀ ਤੇ ਲੋਕਾਂ ਨੂੰ ਜਾਗਰੂਕ ਕੀਤਾ ਦੋਸਤੋ ਇਲਾਵਾ ਜਿਹੜੇ ਡਾਕਟਰ ਸਾਹਿਬ ਹੈਗੇ ਹੋਰ ਜਿਹੜੇ ਐਕਸਪਰਟਸ ਹੈਗੇ ਉਹ ਵੀ ਆਏ ਜਿਹੜੇ ਯੂਥ ਕਲੱਬ ਦੇ ਬੱਚੇ ਹੈਗੇ ਸਕੂਲਾਂ ਦੇ ਬੱਚੇ ਹੈਗੇ ਉਹਨਾਂ ਨੇ ਆ ਕੇ ਇੱਥੇ ਪਰਫਾਰਮ ਵੀ ਕੀਤਾ ਤੇ ਕੁੱਲ ਮਿਲਾ ਕੇ ਜਿਹੜਾ ਪੁਲਿਸ ਦਾ ਇਹ ਪ੍ਰੋਗਰਾਮ ਸੀ ਕਮਿਊਨਿਟੀ ਨਾਲ ਇੰਗੇਜਮੈਂਟ ਹੋਵੇ ਉਹਨਾਂ ਨੂੰ ਜਿਹੜਾ ਆਪਣਾ ਇੱਕ ਜਿਹੜਾ ਟਰਸਟ ਹੈ ਆਪਾਂ ਇਸ ਚ ਇੱਕ ਦੋ ਜਣੇ ਲੋਕ ਕ੍ਰੀਏਟ ਹੋਵੇ ਉਹ ਚ ਮੈਨੂੰ ਲੱਗਦਾ ਆਪਾਂ ਸਫਲ ਹੋਵਾਂਗੇ ਤੇ ਰਿਡਿ ਬਿਲੀ ਹੈ ਕਿ ਡਰਗਸ ਦੇ ਖਿਲਾਫ ਇਹਨੂੰ ਆਪਾਂ ਹੋਰ ਅੱਛੇ ਤਰੀਕਿਆਂ ਨਾਲ ਅੱਗੇ ਲੈ ਕੇ ਜਾਣਾ ਹੈ ਨੌਜਵਾਨ ਪੀੜੀ ਦੇ ਮਾਪਿਆਂ ਨੂੰ ਵੀ ਕਹਿਣਾ ਚਾਹੀਦਾ ਦੇਖੋ ਮੈਂ ਉਸ ਦਿਨ ਜਦ ਜਿਸ ਦਿਨ ਇਹ ਇਨੋਗੁਰੇਸ਼ਨ ਕੀਤਾ ਸੀ ਇਹ ਗੱਲ ਕਹੀ ਸੀ ਕਿ ਆਪਾਂ ساری ਜ਼ਿੰਦਗੀ ਸਿਰਫ ਆਪਣੇ ਬੱਚਿਆਂ ਲਈ ਕੰਮ ਕਰਦੇ ਆਂ ਆਪਣਾ ਪੇਟ ਕਾਟ ਕੇ ਤੇ ਆਪਾਂ ਆਪ ਹਰ ਬਲੀਦਾਨ ਕਰਕੇ ਆਪਣੇ ਬੱਚਿਆਂ ਲਈ ਉਹਨਾਂ ਦੀ ਜ਼ਿੰਦਗੀ ਸਵਾਰਨ ਲਈ ਪ੍ਰਯਾਸ ਕਰਦੇ ਆਂ ਤੇ ਮੈਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਇਹ ਜਿਹੜੀ ਲੜਾਈ ਹੈਗੀ ਹੈ ਇਹ ਆਪਣੇ ਬੱਚਿਆਂ ਨੂੰ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਲਈ ਹੈਗੀ ਹੈ ਤੇ ਤੁਹਾਨੂੰ ਪੁਲਿਸ ਦੇ ਨਾਲ ਮੋਢੇ ਤੋਂ ਮੋਢਾ ਲਗਾ ਕੇ ਪੂਰੇ ਸਮਝਣਾ ਚਾਹੀਦਾ ਸਰ ਅੱਜ ਫਾਈਨਲ ਮੈਚ ਹੈ ਵਿਨਿੰਗ ਟੀਮ ਨੂੰ ਕੀ ਪ੍ਰਾਈਜ਼ ਰੱਖਿਆ ਗਿਆ ਵਿਨਿੰਗ ਟੀਮ ਲਈ 11000 ਰੁਪਏ ਦਾ ਕੈਸ਼ ਪ੍ਰਾਈਜ਼ ਰੱਖਿਆ ਗਿਆ ਹੈ ਉਸ ਤੋਂ ਲਾਵਾ ਜਿਹੜੇ ਮੈਨ ਆਫ ਦੀ ਸੀਰੀਜ਼ ਹੈਗੇ ਉਹਨਾਂ ਲਈ ਕੱਪਸ ਹੈਗੇ ਹਰ ਇੱਕ ਟੂਰਨਾਮੈਂਟ ਦੇ ਵਿੱਚ ਹਰ ਇੱਕ ਮੈਚ ਦੇ ਜਿਹੜੇ ਹੈਗੇ ਵਿਨਰਸ ਉਹਨਾਂ ਲਈ ਹੈਗੇ ਜਿਹੜੇ ਬੱਚੇ ਨੇ ਪਰਫਾਰਮ ਕੀਤਾ ਹੈ ਜਿਨ੍ਹਾਂ ਨੇ ਨਸ਼ਾ ਛੱਡਿਆ ਹੈ ਉਹਨਾਂ ਲਈ ਟੀ-ਸ਼ਰਟ वगਰੇ ਹੈਗੀ ਹੈ ਤੇ ਸਾਰਿਆਂ ਲਈ ਇਨਾਮ ਰੱਖੇਗਾ ਸਾਰ ਇੱਕ ਨਾਰਾ ਦਿੱਤਾ ਗਿਆ ਪੰਜਾਬੀ ਜਾਗੋ ਨਸ਼ਾ ਕਰ ਕੋ ਕੀ ਕਰਨਾ ਚਾਹੁੰਦੇ ਹਾਂ ਜੀ ਇਹ ਤਾਂ ਇਹ ਨਾਰਾ ਕੀ ਹੈ ਇਹ ਤਾਂ ਦੇਖੋ ਆਪਾਂ ਨੂੰ ਦਿਨ ਰਾਤ ਇਹ ਚੀਜ਼ ਕਰਨੀ ਹੀ ਪੈਣੀ ਹੈ ਕਿਉਂਕਿ ਪੰਜਾਬੀ ਹਰ ਚੀਜ਼ ਅੱਗੇ ਹੁੰਦਾ ਦੁਨੀਆ 'ਚ ਇਹੋ ਜਿਹੀ ਕੋਈ ਚੀਜ਼ ਨਹੀਂ ਜਿਹਦੇ ਵਿੱਚ ਪੰਜਾਬੀ ਨੇ ਆਪਣਾ ਝੰਡਾ ਬੁਲੰਦ ਨਾ ਕੀਤਾ ਹੋਵੇ

Instagram X aur WhatsApp channel par